ਅੱਜ ਜੀ ਜਿਹੜਾ ਪ੍ਰੈਸ ਕਾਨਫਰੰਸ ਤੁਹਾਨੂੰ ਇੱਥੇ ਭਰਾਵਾਂ ਨੂੰ ਸੱਦਿਆ ਗਿਆ, ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਵੇਂ ਦਸਾਂ ਸਾਲਾਂ ਦੇ ਵਿੱਚ ਜੋ ਪੰਜਾਬ ਵਾਸਤੇ ਮੋਦੀ ਸਾਹਿਬ ਨੇ ਪੈਸਾ ਭੇਜਿਆ, ਅੱਜ ਉਹਦੇ ਬਾਰੇ ਇਹ ਕਿਤਾਬਚਾ ਜਿਹੜਾ ਵਾ ਉਹ ਅਸੀਂ ਜਾਰੀ ਕਰਨ ਲੱਗੇ ਹਾਂ। ਇਹਦੇ ਵਿੱਚ ਕੱਲੀ ਕੱਲੀ ਸਕੀਮ ਦੇ ਬਾਰੇ ਦੱਸਿਆ ਗਿਆ ਕਿ ਕਿਹੜੀ ਕਿਹੜੀ ਸਕੀਮ ਦੇ ਬਾਰੇ ਕਿੰਨੇ ਕਿੰਨੇ ਪੈਸੇ ਜਿਹੜੇ ਆ ਮੋਦੀ ਸਾਹਿਬ ਨੇ ਭੇਜੇ ਨੇ। ਖਾਸ ਕਰਕੇ ਹਰ ਇੱਕ ਬਲਾਕ ਦਾ, ਹਰ ਇੱਕ ਪਿੰਡ ਪੱਧਰ ਦਾ ਜਿਹੜਾ ਵੇਰਵਾ ਵਾ ਕਿ ਸਾਡੇ ਵਿੱਤ ਕਮਿਸ਼ਨ ਦੇ ਜਿਹੜੇ ਪੈਸੇ ਆਏ ਨੇ, ਕਿ ਇਕੱਲੇ ਇਕੱਲੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਉਹਨਾਂ ਨੇ ਪੈਸੇ ਜਿਹੜੇ ਉਹ ਭੇਜੇ ਨੇ, ਉਹ ਸਾਰੇ ਇਹ ਕਿਤਾਬ ਦੇ ਵਿੱਚ ਪੂਰੇ ਕੱਲੀ ਕੱਲੀ ਡਿਟੇਲ ਆ, ਤੁਹਾਨੂੰ ਸਾਰੇ ਭਰਾਵਾਂ ਨੂੰ ਦੇ ਦਿੱਤੀ ਜਾਊਗੀ। ਤੁਸੀਂ ਆਪ ਇਹਨੂੰ ਸਾਰੇ ਪੜ੍ਹ ਕੇ, ਜਿਵੇਂ ਕਿ ਜਲ ਜੀਵਨ ਮਿਸ਼ਨ ਆ, ਕਰੋੜਾਂ ਰੁਪਈਏ ਜਿਹੜੇ ਆ ਉਹ ਮੋਦੀ ਸਾਹਿਬ ਨੇ ਭੇਜੇ ਨੇ। ਜਨ ਔਸ਼ਧੀ ਕੇਂਦਰ ਪੰਜ ਜਿਹੜੇ ਸਾਡੇ ਇੱਥੇ ਸੈਂਟਰ ਖੋਲ੍ਹੇ ਗਏ ਨੇ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ, ਕਰੋੜਾਂ ਰੁਪਈਏ ਜਿਹੜੇ ਆ ਉਹ ਕਿਸਾਨਾਂ ਨੂੰ ਹਰ ਸਾਲ ਛੇ ਛੇ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਉਹ ਜਿਹੜਾ ਪੈਂਦਾ। ਸਵੱਛ ਭਾਰਤ ਮਿਸ਼ਨ ਸੰਤਾਲੀ ਪੁਆਇੰਟ ਦੋ ਸੌ ਪਚਵੰਜਾ ਕਰੋੜ ਰੁਪਈਏ ਜਿਹੜੇ ਆ ਉਹ ਇਹਦੇ ਵਾਸਤੇ ਭੇਜੇ ਗਏ ਨੇ। ਪ੍ਰਧਾਨ ਮੰਤਰੀ ਉਜਵਲ ਯੋਜਨਾ, ਪ੍ਰਧਾਨ ਮੰਤਰੀ ਸੁਭਾਗਿਆ ਯੋਜਨਾ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ, ਜਿਹੜੇ ਗਰੀਬ ਲੋਕਾਂ ਨੂੰ ਪੰਜ ਸਾਲ ਅਗਲੇ ਵੀ ਉਹਨਾਂ ਨੇ ਗਾਂਹ ਅਨਾਉਂਸ ਕਰਤਾ ਕਿ ਉਹਨਾਂ ਨੂੰ ਜਿਹੜਾ ਵਾ ਉਹ ਦਾਣੇ ਜਿਹੜੇ ਕਣਕ ਆ ਉਹ ਮਿਲੂਗੀ। ਮੈਂ ਸਮਝਦਾ ਕਿ ਜਿੰਨੀਆਂ ਵੀ ਪ੍ਰਧਾਨ ਮੰਤਰੀ ਸਾਹਿਬ ਦੀਆਂ ਸਕੀਮਾਂ ਨੇ, ਦੋ ਸੌ ਤੋਂ ਢਾਈ ਸੌ ਲੱਖ ਕਰੋੜ ਰੁਪਈਆ ਜਿਹੜਾ ਦਸਾਂ ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਸਾਡੇ ਪੰਜਾਬ ਵਾਸਤੇ ਭੇਜਿਆ। ਅਸੀਂ ਜਿੱਥੇ ਪ੍ਰਧਾਨ ਮੰਤਰੀ ਜੀ ਦਾ ਆਪਣੇ ਵੱਲੋਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਉਹ ਇੰਨਾ ਸਾਡੇ ਪੰਜਾਬ ਦਾ ਖਿਆਲ ਰੱਖਦੇ ਨੇ ਤੇ ਖਾਸ ਕਰਕੇ ਸਾਡੇ ਗਰੀਬ ਲੋਕਾਂ ਦਾ ਇੰਨਾ ਉਹ ਸਨਮਾਨ ਤੇ ਧਿਆਨ ਰੱਖਦੇ ਨੇ।
ਪੰਜ ਲੱਖ ਤੱਕ ਦਾ ਇਲਾਜ।
ਬੜੀਆਂ ਸਕੀਮਾਂ ਨੇ ਜੀ, ਬੜੀਆਂ। ਇਹਨਾਂ ਦੇ ਘਰ ਬਣਾ ਕੇ ਗਰੀਬ ਲੋਕਾਂ ਦੇ ਦੇਣੇ, ਉਹਨਾਂ ਨੂੰ ਕਣਕ ਦੇਣੀ, ਪੰਜ ਲੱਖ ਦਾ ਬੀਮਾ ਫ੍ਰੀ, ਉਹਨਾਂ ਦੇ ਸ਼ੌਚਾਲੇ ਫ੍ਰੀ, ਸਿਲੰਡਰ ਫ੍ਰੀ, ਪਤਾ ਨਹੀਂ ਕਿੰਨਾ ਕੁਛ ਜਿਹੜਾ ਪ੍ਰਧਾਨ ਮੰਤਰੀ ਸਾਡੀ ਸੋਚ ਤੋਂ ਪਰੇ ਆ ਜੀ। ਤੇ ਪ੍ਰਧਾਨ ਮੰਤਰੀ ਨੇ ਜਿਹੜਾ ਇੱਕ ਸੁਪਨਾ ਲਿਆ ਨਾ ਜੀ ਕਿ ਅਸੀਂ।
ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਤੱਕ ਜਿਹੜਾ ਭਾਰਤ ਨੂੰ ਵਿਕਸਿਤ ਬਣਾਉਣਾ ਵਾ, ਇਹ ਸਾਡੇ ਪੰਜਾਬ ਦੇ ਵਿੱਚ ਕੋਈ ਗਰੀਬ ਜਿਹੜਾ ਰਹਿ ਨਾ ਜਾਵੇ, ਉਹਦੀ ਕੋਈ ਸਮੱਸਿਆ ਨਾ ਰਹਿ ਜਾਵੇ, ਇਹ ਸੋਚ ਲੈ ਕੇ ਪ੍ਰਧਾਨ ਮੰਤਰੀ ਜੀ ਚੱਲੇ ਨੇ। ਸੋ ਮੈਂ ਵੀਰੋ ਤੁਹਾਡਾ ਜਿੱਥੇ ਧੰਨਵਾਦ ਕਰਦਾ ਤੇ ਇਹ ਕਿਤਾਬਚਾ ਜਿਹੜਾ ਜਾਰੀ ਅੱਜ ਕੀਤਾ ਜਾਣਾ, ਉਹ ਤੁਹਾਨੂੰ ਸਾਰੇ ਵੀਰਾਂ ਨੂੰ ਦਿੱਤਾ ਜਾਊਗਾ। ਤੁਸੀਂ ਇਹ ਤੋਂ ਕੱਲੀ ਕੱਲੀ ਜਿਹੜੀ ਸਕੀਮ ਆ ਉਹਦੇ ਬਾਰੇ ਤੁਸੀਂ ਵੀ ਪੜ੍ਹ ਕੇ ਤੇ ਇਹ ਤੁਸੀਂ ਦੇਖ ਸਕਦੇ ਹੋ। ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ, ਸਾਡੇ ਖਾਸ ਕਰਕੇ ਰਾਜਸਥਾਨ ਤੋਂ ਸਾਡੇ ਐਮ ਐਲ ਏ ਸਾਹਿਬਾਨ ਜਿਹੜੇ ਇੱਥੇ ਇਲੈਕਸ਼ਨ ਦੇ ਵਿੱਚ ਆਏ ਨੇ, ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ ਜਿਹੜੇ ਅੱਜ ਸਾਡੇ ਨਾਲ ਬੈਠੇ ਹੋਏ ਨੇ। ਸੋ ਮੈਂ ਪ੍ਰਧਾਨ ਮੰਤਰੀ ਜੀ ਦਾ ਦੁਬਾਰਾ ਫੇਰ ਆਪਣੇ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਹੜੇ ਪੰਜਾਬ ਵਾਸਤੇ ਤੇ ਖਾਸ ਕਰਕੇ ਸਾਡੇ ਗਰੀਬ ਲੋਕਾਂ ਦਾ ਇੰਨਾ ਧਿਆਨ ਰੱਖ।
ਮੀਆਂਵਿੰਡ ਸਾਹਿਬ, ਫਿਰ ਵੀ ਅਹ, ਜਿੱਥੇ ਪੰਜਾਬ ਦੇ ਵਿੱਚ ਸੈਂਟਰ ਵੱਲੋਂ ਇੰਨਾ ਪੈਸਾ ਆਉਣ ਦੇ ਬਾਵਜੂਦ, ਸਾਰੀ ਡਿਟੇਲ ਤੁਹਾਡੇ ਕੋਲ ਹੈ, ਸੂਬਾ ਸਰਕਾਰ ਜਿਹੜੀ ਇੱਥੇ ਸੱਤਾ ਦੇ ਵਿੱਚ ਹੁੰਦੀ ਹੈ ਉਹ ਨਾ ਹੀ ਨਹੀਂ ਕਰਦੀ, ਕਿਵੇਂ ਕਹਿਣਾ, ਇਸ ਤੇ ਕੀ ਕਹਿਣਾ?
ਮੈਂ ਪਹਿਲਾਂ ਵੀ ਬੋਲ ਕੇ ਹਟਿਆ ਜੀ, ਸੈਂਟਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਉੱਥੋਂ ਤੋਂ ਇੰਨਾ ਕੁ ਪੈਸਾ ਆਉਂਦਾ ਤੇ ਜਾਂ ਉਹ ਸੈਂਟਰ ਸਰਕਾਰ ਕਹਿ ਰਹੀ ਕਿ ਸਾਡੇ ਕੋਲੋਂ ਪ੍ਰੋਜੈਕਟ ਬਣਾ ਕੇ ਲੈ ਕੇ ਆਓ ਤੇ ਸਾਡੇ ਕੋਲੋਂ ਪੈਸੇ ਲੈ ਕੇ ਜਾਓ।
ਜੀ।
ਪਰ ਇਹ ਜਿਹੜੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਨਾ ਜੀ, ਇਹ ਸਕੀਮਾਂ ਸਕੀਮਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਹੋਣ ਦੇਣਾ ਚਾਹੁੰਦੀ। ਉਹ ਜਿਹੜਾ ਪੈਸਾ ਜਿਸ ਕੰਮ ਵਾਸਤੇ ਆਉਂਦਾ ਉਧਰ ਨਹੀਂ ਖਰਚਦੇ, ਹੋਰ ਕੰਮਾਂ ਵਾਸਤੇ ਖਰਚ ਦਿੰਦੇ ਨੇ। ਉਹ ਚਾਹੁੰਦੇ ਨੇ ਕਿ ਮੋਦੀ ਸਾਹਿਬ ਦਾ ਕਿਤੇ ਨਾਂ ਨਾ ਹੋ ਜਾਏ ਕਿ ਮੋਦੀ ਸਾਹਿਬ ਪੈਸਾ ਭੇਜ ਰਹੇ ਨੇ। ਸੋ ਇਹ ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ, ਲੋਕ ਬੜੇ ਸਿਆਣੇ ਨੇ, ਲੋਕ ਜਾਗਰੂਕ ਨੇ, ਲੋਕ ਸਾਰਾ ਕੁਝ ਸਮਝਦੇ ਨੇ ਕਿ ਪੈਸਾ ਸੈਂਟਰ ਗਵਰਨਮੈਂਟ ਤੋਂ ਆ ਰਿਹਾ ਤੇ ਉਹਦੇ ਸਗੋਂ ਇਹਨਾਂ ਲੋਕਾਂ ਦੀ ਬਦਨਾਮੀ ਹੋ ਰਹੀ ਆ ਕਿ ਇਹ ਪੈਸੇ ਨੂੰ ਸਹੀ ਤਰੀਕੇ ਨਾਲ ਨਹੀਂ ਖਰਚ ਰਹੇ।
ਉਹਨਾਂ ਵੱਲੋਂ ਕਿਹਾ ਜਾਂਦਾ ਕਿ ਫੰਡ ਰੋਕਿਆ ਸੈਂਟਰ ਸਰਕਾਰ ਨੇ, ਤੁਸੀਂ ਦੱਸ ਸਕਦੇ ਕਿਹੜੇ ਫੰਡ ਹੈ ਤੇ ਕਿਉਂ ਰੋਕੇ?
ਸਾਨੂੰ ਤੇ ਕੋਈ ਸਾਡੇ ਧਿਆਨ 'ਚ ਨਹੀਂ ਕਿ ਇਹਨਾਂ ਦਾ ਕੋਈ ਫੰਡ ਰੋਕਿਆ ਗਿਆ ਹੋਵੇ। ਪਿੱਛੇ ਤੁਸੀਂ ਦੇਖਿਆ ਕਿ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ, ਜੋ ਸੈਂਟਰ ਗਵਰਨਮੈਂਟ ਦਾ ਆਪਦਾ ਫਰਜ਼ ਬਣਦਾ ਸੀ, ਦੋ ਸੌ ਅਠਾਰਾਂ ਕਰੋੜ ਰੁਪਈਆ ਇਮੀਡੀਏਟਲੀ ਉਹਨਾਂ ਨੇ ਜਾਰੀ ਕਰ ਦਿੱਤਾ ਤੇ ਇਹਨਾਂ ਭਲੇ ਮਾਨਸਾਂ ਨੇ ਉਹ ਦੋ ਸੌ ਅਠਾਰਾਂ ਕਰੋੜ ਵੀ ਨਹੀਂ ਵੰਡਿਆ, ਉਹ ਚੋਂ ਵੀ ਖਾ ਗਏ ਨੇ। ਸੈਂਟਰ ਗਵਰਨਮੈਂਟ ਵੱਲੋਂ ਕੋਈ ਕਮੀ ਨਹੀਂ ਆ, ਉੱਥੇ ਪੈਸੇ ਦੀ ਕੋਈ ਕਮੀ ਨਹੀਂ ਆ। ਉਹ ਤਾਂ ਕਹਿੰਦੇ ਨੇ ਸਾਡੇ ਕੋਲ ਪੈਸਾ ਲੈ ਕੇ ਜਾਓ ਤੇ ਲੋਕਾਂ ਦੇ ਭਲੇ ਵਾਸਤੇ ਖਰਚੋ, ਪਰ ਇਹ ਲੋਕਾਂ ਦਾ ਭਲਾ ਨਹੀਂ ਹੋਣ ਦੇਣਾ ਚਾਹੁੰਦੇ। ਇਹ ਉਹ ਸਕੀਮਾਂ ਦਾ ਗਲਤ ਜਿਹੜਾ ਪੈਸਾ ਵਾ ਦੂਜੇ ਪਾਸੇ ਵਰਤਦੇ।
ਇਹ ਤੀਜੀ ਵਾਰੀ ਤੁਹਾਡੀ ਸਰਕਾਰ ਬਣਦੀ, ਤੁਸੀਂ ਇਹਨਾਂ ਦੇ ਸ- ਜਿਹੜੇ ਸ- ਯੋਜਨਾਵਾਂ ਸਹੀ ਤਰੀਕੇ ਨਾਲ ਨਹੀਂ ਪਹੁੰਚਾਉਂਦੇ, ਇਹਨਾਂ ਦੇ ਖਿਲਾਫ ਕੀ ਐਕਸ਼ਨ ਹੋਊਗਾ ਜੀ?
ਅਸੀਂ ਤਾਂ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਜੇ ਉਹ ਚਾਹੁੰਦੇ ਨੇ ਕਿ ਇਹ ਯੋਜਨਾਵਾਂ ਸਹੀ ਤਰੀਕੇ ਨਾਲ ਉਹਨਾਂ ਤੱਕ ਪਹੁੰਚਣ, ਤੇ ਜੋ ਮੋਦੀ ਸਾਹਿਬ ਦਾ ਨਾਅਰਾ ਨਾ ਕਿ ਡਬਲ ਇੰਜਨ ਵਾਲੀ ਸਰਕਾਰ, ਤੇ ਇੱਥੇ ਵੀ ਡਬਲ ਇੰਜਨ ਵਾਲੀ ਸਰਕਾਰ ਬਣੇ ਪੰਜਾਬ ਦੇ ਵਿੱਚ ਵੀ, ਤੇ ਇਹ ਤਾਂ ਹੀ ਸਹੀ ਪੈਸਾ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਉਹਨਾਂ ਸਕੀਮਾਂ ਤੇ ਲੱਗ ਸਕਦਾ। ਹੁਣ ਸਾਡੇ ਨਾਲ ਹਰਿਆਣਾ ਵਾ, ਯੂਪੀ ਆ, ਰਾਜਸਥਾਨ ਆ, ਉੱਥੇ ਸਰਕਾਰਾਂ ਭਾਰਤੀ ਜਨਤਾ ਪਾਰਟੀਆਂ ਦੇ ਨੇ, ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ। ਉੱਥੇ ਸਹੀ ਤਰੀਕੇ ਨਾਲ ਪੈਸਾ ਜਿਹੜਾ ਲੱਗ ਰਿਹਾ ਤੇ ਅੱਜ ਉਹ ਸਟੇਟਾਂ ਸਾਡੇ ਨਾਲੋਂ ਅੱਗੇ ਲੰਘ ਗਈਆਂ ਨੇ। ਕਿਉਂ ਲੰਘ ਗਈਆਂ ਨੇ? ਕਿ ਉੱਥੇ ਡਬਲ ਇੰਜਨ ਵਾਲੀ ਸਰਕਾਰ ਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜਿੱਥੇ ਤੁਸੀਂ ਇਹ ਪਾਰਲੀਮੈਂਟ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਓ, ਉੱਥੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ ਤੇ ਫਿਰ ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣ ਦਿਆਂਗੇ।
ਵੇਖਣ ਨੂੰ ਮਿਲਦਾ ਜੀ।
ਐਮਐਲਏ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾਂਦਾ, ਪਰ ਅੱਜ ਐਸਸੀ ਪਰਿਵਾਰਾਂ ਵੱਡੀ ਅਹ, ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ ਭਾਰਤੀ ਜਨਤਾ ਪਾਰਟੀ।
ਮੈਂ ਧੰਨਵਾਦੀ ਹਾਂ ਜੀ ਇਹਨਾਂ ਵੀਰਾਂ ਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਸਮਰਪਣ ਸਮਰਥਨ ਦਿੱਤਾ ਵਾ, ਤੇ ਖਾਸ ਕਰਕੇ ਗਰੀਬ ਲੋਕ ਜਿਹੜੇ ਨੇ ਜੀ, ਉਹ ਤੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੂੰ ਚਾਹ ਰਹੇ ਨੇ, ਕਿਉਂਕਿ ਗਰੀਬ ਲੋਕਾਂ ਵਾਸਤੇ ਮੋਦੀ ਸਾਹਿਬ ਨੇ ਸਹੂਲਤਾਂ ਹੀ ਇੰਨੀਆਂ ਕੁ ਦਿੱਤੀਆਂ ਨੇ ਕਿ ਅੱਜ ਲੋਕ ਜਾਗਰੂਕ ਹੋ ਗਏ ਨੇ, ਲੋਕ ਸਮਝਣ ਲੱਗ ਗਏ ਨੇ ਕਿ ਕਿਹੜੀ ਸਰਕਾਰ ਸਾਡੇ ਹੱਕ 'ਚ ਕੋਈ ਫੈਸਲੇ ਲੈਂਦੀ ਆ ਤੇ ਕਿਹੜੀ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ, ਵਾਅਦੇ ਕਰਕੇ ਉਹਨਾਂ ਗੱਲਾਂ ਤੇ ਪੂਰੇ ਨਹੀਂ ਉਤਰੇ। ਸੋ ਇਸ ਕਰਕੇ ਗਰੀਬ ਲੋਕ ਜਿਹੜੇ ਆ ਅੱਜ ਧੜਾਧੜ ਪਾਰਟੀ ਦੇ ਵਿੱਚ ਵੀ ਸ਼ਾਮਲ ਹੋ ਰਹੇ ਨੇ, ਤੇ ਅੱਜ ਜਿਵੇਂ ਸਾਡੇ ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਦੇ ਵੀਰਾਂ ਨੇ ਅੱਜ ਸਾਨੂੰ ਸਮਰਪਣ ਸਮਰਥਨ ਦਿੱਤਾ, ਇਸੇ ਕਰਕੇ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਗਰੀਬ ਲੋਕਾਂ ਦਾ ਖਿਆਲ ਰੱਖਦੀ।
ਕਿੰਨੇ ਪਰਿਵਾਰਾਂ ਸ਼ਮੂਲੀਅਤ ਕੀਤੀ ਹੈ?
ਪਰ ਇੱਕ ਸਰ ਵੇਖਣ ਨੂੰ ਮਿਲਦਾ ਪਿਆ ਵਾ ਕਿ ਜਿਹੜਾ ਕਿ ਅਹ, ਸੈਂਟਰ ਸਰਕਾਰ ਵੱਲੋਂ ਪੈਸਾ ਆਉਂਦਾ, ਇੱਕ ਐਡ ਬੋਰਡਾਂ ਦੀ ਐਡ ਲੱਗੀ ਹੋਈ ਹੈ, ਦੂਸਰੀਆਂ ਐਡਾਂ ਚੱਲ ਰਹੀਆਂ, ਕੀ ਲੱਗਦਾ ਸੈਂਟਰ ਸਰਕਾਰ ਦਾ ਪੈਸਾ ਹੀ ਵਰਤਿਆ ਜਾ ਰਿਹਾ?
ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਕਿ ਦੋ ਸੌ ਅਠਾਰਾਂ ਕਰੋੜ ਹੜ੍ਹਾਂ ਵਾਸਤੇ ਆਇਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਲੋਕਾਂ ਵਾਸਤੇ ਪੈਸਾ ਆਇਆ, ਤੇ ਉਹਨਾਂ ਲੋਕਾਂ ਨੂੰ ਨਹੀਂ ਦਿੱਤਾ ਗਿਆ। ਭਗਵੰਤ ਮਾਨ ਜੀ ਨੇ ਅੱਧਾ ਪੈਸਾ ਆਪਣੇ ਫੋਟੋਆਂ ਲਵਾਉਣ ਵਾਸਤੇ ਲਾ ਲਿਆ ਜੀ।
Thank.